ਅਜੇ ਫਲਾਈਟ ਲੈਂਡ ਹੋਈ ਨੂੰ 10 ਘੰਟੇ ਨਹੀਂ ਹੋਏ।
ਇਹ ਤਾਂ
ਬੰਦੇ ਕਰਦੇ ਸੀ ਕੰਮ ਉੱਥੇ ਪਿੰਡ।
ਉੱਥੇ ਥਾਲੀ 'ਚ, ਉੱਥੇ ਥਾਲੀ 'ਚ ਪਰੋਸ ਕੇ।
ਥਾਲੀ 'ਚ।
ਯੂਨਾਈਟਿਡ ਨਿਊਜ਼ ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਸੋ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਕੈਨੇਡਾ ਤੋਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਕੈਨੇਡਾ ਦੇ ਅਸਲ ਹਾਲਾਤ ਵੀ ਜਿਹੜੀ ਵੀਡੀਓ ਇਹ ਦੱਸਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਇਹ ਪੰਜਾਬੀ ਵੀਰ ਦੇ ਦੁਆਰਾ ਵੀਡੀਓ ਬਣਾਈ ਗਈ ਹੈ ਤੇ ਬਜ਼ੁਰਗ ਬਾਪੂ ਜਿਸ ਨੂੰ ਕਿ 10 ਘੰਟੇ ਹੀ ਹੋਏ ਹਨ ਕੈਨੇਡਾ ਦੇ ਵਿੱਚ ਪਹੁੰਚੇ ਨੂੰ, ਅਤੇ ਉਹ ਆਪਣੀ ਜਿਹੜੀ ਹੈ ਡਿਊਟੀ ਤੁਸੀਂ ਦੇਖ ਸਕਦੇ ਹੋ ਕਿ ਭਾਂਡੇ ਮਾਂਜਣ ਦੀ ਲਗਾ ਰਿਹਾ ਹੈ। ਸੋ ਜਿੱਥੇ ਕਿ ਪੰਜਾਬ ਦੇ ਵਿੱਚ ਰਹਿ ਕੇ ਇਹ ਪੰਜਾਬੀ ਬਜ਼ੁਰਗ ਬਾਪੂ ਦੱਸਦਾ ਹੈ ਕਿ ਉਸ ਦੇ ਅੱਗੇ ਜਿਹੜੇ ਉਹ ਬੰਦੇ ਰੱਖੇ ਹੋਏ ਹੁੰਦੇ ਸਨ ਕੰਮ ਕਰਨ ਦੇ ਲਈ, ਤੇ ਕੈਨੇਡਾ ਦੇ ਵਿੱਚ ਆ ਕੇ ਉਸ ਨੂੰ ਆਪਣਾ ਖੁਦ ਕੰਮ ਕਰਨਾ ਪੈ ਰਿਹਾ ਹੈ। ਸੋ ਕੈਨੇਡਾ ਦੇ ਜਿਹੜੇ ਅਸਲ ਹਾਲਾਤ ਜਿਹੜੀ ਇਹ ਵੀਡੀਓ ਦੱਸਦੀ ਹੋਈ ਨਜ਼ਰ ਆ ਰਹੀ ਹੈ। ਸੋ ਹੋਰ ਇਸ ਬਜ਼ੁਰਗ ਬਾਬੇ ਦੇ ਵੱਲੋਂ ਕੀ ਕਿਹਾ ਗਿਆ ਹੈ, ਸੋ ਆਓ ਲੈ ਚੱਲਦੇ ਹਾਂ ਸਿੱਧਾ ਹੀ ਇਸ ਵੀਡੀਓ ਦੇ ਵੱਲ।
ਅਜੇ ਫਲਾਈਟ ਲੈਂਡ ਹੋਈ ਨੂੰ 10 ਘੰਟੇ ਨਹੀਂ ਹੋਏ।
ਇਹ ਤਾਂ ਆਪਣਾ ਕੰਮ ਵਧੀਆ ਲੱਗਦਾ ਮੈਨੂੰ।
ਉੱਥੇ ਬੰਦੇ ਕਰਦੇ ਸੀ ਕੰਮ ਉੱਥੇ ਪਿੰਡ।
ਉੱਥੇ ਥਾਲੀ 'ਚ, ਉੱਥੇ ਥਾਲੀ 'ਚ ਪਰੋਸ ਕੇ।
ਥਾਲੀ 'ਚ। ਅਜੇ ਫਲਾਈਟ ਲੈਂਡ ਹੋਈ ਨੂੰ 10 ਘੰਟੇ ਨਹੀਂ ਹੋਏ।
ਇਹ ਤਾਂ ਆਪਣਾ ਕੰਮ ਵਧੀਆ ਲੱਗਦਾ ਮੈਨੂੰ।
ਉੱਥੇ ਬੰਦੇ ਕਰਦੇ ਸੀ ਕੰਮ ਉੱਥੇ ਪਿੰਡ।
ਉੱਥੇ ਥਾਲੀ 'ਚ, ਉੱਥੇ ਥਾਲੀ 'ਚ ਪਰੋਸ ਕੇ।
ਥਾਲੀ 'ਚ। ਅਜੇ ਫਲਾਈਟ ਲੈਂਡ ਹੋਈ ਨੂੰ 10 ਘੰਟੇ ਨਹੀਂ ਹੋਏ।
ਇਹ ਤਾਂ ਆਪਣਾ ਕੰਮ ਵਧੀਆ ਲੱਗਦਾ ਮੈਨੂੰ।
ਉੱਥੇ ਬੰਦੇ ਕਰਦੇ ਸੀ ਕੰਮ ਉੱਥੇ ਪਿੰਡ।
ਉੱਥੇ ਥਾਲੀ 'ਚ, ਉੱਥੇ ਥਾਲੀ 'ਚ ਪਰੋਸ ਕੇ।
ਥਾਲੀ 'ਚ।